ਸਰਕਾਰ ਵੱਲੋਂ ਚੜੀਗੇ ਮਹਮ ਯੋਧ ਨਸ਼ਾ ਮਰੋਧ ਤਹਿਤ ਮਾਜੋਕ ਐਸਐਸਪੀ ਸਾਹਿਬ ਠੰਡਾ ਦੀ ਰਹਿਨਮਈ ਵਿੱਚ ਤੇ ਐਸਪੀ ਸਿਟੀ ਜੀ ਦੀ ਨਿਗਰਾਨੀ ਵਿੱਚ ਕੱਲ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ ਨੂੰ ਇਤਲਾ ਮਿਲੀ ਸੀ ਕਿ ਬਲਵਿੰਦਰ ਸਿੰਘ son of ਜਗਜੀਤ ਸਿੰਘ ਤੇ ਗਗਨਦੀਪ ਸਿੰਘ son of ਸ਼ਵਰਾਜ ਸਿੰਘ ਜੋ ਕਿ ਲਾਲ ਸਿੰਘ ਬਸਤੇ ਰਹਿਣ ਵਾਲੇ ਹਨ ਤਾਂ ਜਿਸ ਦੇ ਤਹਿਤ ਐਸਐਚਓ ਕਨਾਲ ਕਲੋਨੀ ਨੇ ਰੇਡ ਕੀਤੀ ਰੇਡ ਦਾ ਅਰਮਾਨ ਬਲਵਿੰਦਰ ਸਿੰਘ ਦੇ ਘਰ ਵਿੱਚ 12 ਗੱਟੇ ਹਰੇ ਘਟੇ ਵਿੱਚ 20 ਕਿਲੋ ਕੁੱਲ 2.40 ਕਿਲੋ ਭੁੱਕੀ ਚੂਰਾ ਬਰਾਮਦ ਹੋਇਆ ਜਿਸ ਦੇ ਤਹਿਤ ਦੋਨਾਂ ਦੇ ਖਿਲਾਫ ਕਨਾਲ ਕਲੋਨੀ ਦੇ ਵਿਖੇ ਮਕਦਮਾ ਨੰਬਰ 193 ਮਿਤੀ 3/8/2025 ਅੰਡਰ ਸੈਕਸ਼ਨ 15C 61 85 ਐਨਡੀ ਪਸਤਰ ਦਰਜ ਕੀਤਾ ਗਿਆ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਦਾਨਤ ਚ ਪੇਸ਼ ਕਰਕੇ ਹਿਮਾਂਡ ਹਾਸਲ ਕਰਕੇ ਪਤਾ ਕੀਤਾ ਜਾਵੇ ਕਿ ਕਿੱਥੋਂ ਲੈ ਕੇ ਆਈ ਸੀ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਦਿੱਤੀ ਜਾਣੀ ਸੀ ਇਸ ਦੇ ਤਹਿਤ ਇਹ ਵੀ ਪਤਾ ਲੱਗਿਆ ਹੈ ਕਿ ਜਿਹੜਾ ਦੋਸ਼ੀ ਗਗਨਦੀਪ ਸਿੰਘ ਹੈ ਇਸ ਦੇ ਖਿਲਾਫ ਵੀ ਪਹਿਲਾਂ 220 ਨੰਬਰ ਮੁਕਦਮਾ 2020 ਚ ਦਰਜ ਹੋਇਆ ਸੀ ਜਿਸ ਤੋਂ 4 ਕੁਆਂਟਲ 4 ਕਿਲੋ 4 ਕੁਆਂਟਲ 60 ਕਿਲੋ ਭੂਗੀ ਚੋਰਾਪੋਸਤ ਬਰਾਮਦ ਹੋਇਆ ਸੀਗਾ ਜੋ ਇਹ ਦੋਸ਼ੀ 10 ਸਾਲ ਦੀ ਸਜ਼ਾ ਘਟ ਰਿਹਾ ਹੁਣ ਬੇਲ ਤੇ ਆਇਆ ਹੋਇਆ ਹੈ ਬੇਲ ਤੇ ਆਉਣ ਤੋਂ ਬਾਅਦ ਵੀ ਇਹ ਜਿਹੜਾ ਕੰਮ ਕਰਾ ਰਿਹਾ ਸੀਗਾ ਤੇ ਕਰ ਰਿਹਾ ਸੀਗਾ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਇਹਨੂੰ ਮਾਂਜੋਬਦਾਨ ਸਪੇਸ਼ ਕਰਕੇ ਰਿਮਾਨਡ ਹਾਸਲ ਕਰਕੇ ਹੋਰ ਪੁੱਛਗਛ ਨੰਗਾਈ ਨਾ ਕੀਤੀ ਜਾਵੇ